ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਮੈਂ ਸਾਰੇ ਬੰਦੇ ਜਿਹੜੇ ਇੱਥੇ ਪਹੁੰਚੇ ਨੇ, ਮੇਰੇ ਭਰਾ, ਮੇਰੇ ਭੈਣ, ਮੇਰੇ ਵੀਰ, ਬਾਬੇ ਸਾਰੇ ਜੀ, ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਚੇਅਰਮੈਨ ਸਾਹਿਬ ਸਾਰੇ ਪਹੁੰਚੇ ਨੇ, ਉਹਦਾ ਵੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਸਾਰਿਆਂ 'ਚ ਬਹੁਤ ਜੋਸ਼ ਹੈ। ਸਭ ਪੂਰੀ ਪੋਜ਼ਿਟਿਵਿਟੀ ਨਾਲ ਇਸ ਵਾਰਡ ਦੀ ਟਰਾਂਸਫੋਰਮੇਸ਼ਨ ਵਾਸਤੇ, ਇਸ ਵਾਰਡ ਨੂੰ ਹੋਰ ਵਧੀਆ ਕਰਨ ਵਾਸਤੇ ਹੁੰਮ ਹੁਮਾ ਕੇ ਪਹੁੰਚੇ ਨੇ। ਬਹੁਤ ਵਧੀਆ ਵਿਜ਼ਨ ਹੈ। ਲੋਕਾਂ ਨਾਲ ਆਲਰੇਡੀ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਹੈ ਸਭ ਨੇ। ਲੋਕਾਂ ਦਾ ਬਹੁਤ ਚੰਗਾ ਰੁਝਾਨ ਹੈ ਇੱਥੇ, ਬਹੁਤ ਪੋਜ਼ਿਟਿਵ ਨੇ ਸਾਡੇ ਵਾਸਤੇ। ਬਹੁਤ ਖੁਸ਼ੀ ਹੋ ਰਹੀ ਹੈ ਲੋਕਾਂ ਨੂੰ ਵੀ ਅਸੀਂ ਇੱਥੋਂ ਚੋਣ ਲੜ ਰਹੇ ਹਾਂ। ਸਾਨੂੰ ਉਸ ਤੋਂ ਵੱਧ ਮਾਣ ਹੈ ਕਿ ਲੋਕ ਸਾਡੇ ਵੱਲ ਅ, ਇੰਨੀ ਪੋਜ਼ਿਟਿਵਿਟੀ ਨਾਲ ਦੇਖ ਰਹੇ ਨੇ ਤੇ ਅਸੀਂ ਉਹਨਾਂ ਦੀ ਉਮੀਦਾਂ ਤੇ ਬਿਲਕੁਲ ਖਰੇ ਹੋ ਉਤਰਾਂਗੇ ਤੇ ਜ਼ਰੂਰ ਅਸੀਂ ਇਸ ਵਾਰਡ ਤੋਂ ਜਿੱਤ ਪ੍ਰਾਪਤ ਕਰਾਂਗੇ ਬਹੁਤ ਵੱਡੀ ਤੇ ਵਧੀਆ ਲੀਡ ਨਾਲ ਤੇ ਅਸੀਂ ਇੱਥੇ ਰੁਕਾਂਗੇ ਨਹੀਂ ਜੀ। ਇਹ ਸ਼ੁਰੂਆਤ ਹੈ। ਇਸ ਵਾਰਡ ਲਈ ਜੋ ਕੰਮ ਹੋ ਸਕਦਾ ਹੈ, ਜੋ ਮੈਂ ਕਰ ਸਕਦਾ, ਮੇਰੀ ਬਾਂਹ ਫੜ ਕੇ ਲੈ ਜੇ ਕੋਈ ਮੇਰੇ ਨਾਲ, ਉੱਥੇ ਖੜ ਕੇ ਕੰਮ ਕਰਾਉਣ ਨੂੰ ਮੈਂ ਤਿਆਰ ਹਾਂ। ਮੈਂ ਇਸੇ ਕੰਮ ਵਾਸਤੇ ਆਮ ਆਦਮੀ ਪਾਰਟੀ ਨਾਲ ਜੁੜਿਆ ਹਾਂ। ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਵੀ ਮੈਨੂੰ ਇਸ ਅਵਸਰਯੋਗ ਮੰਨਿਆ ਤੇ ਇਸ ਕਿਰਪਾ ਕੀਤੀ ਇੰਨੀ ਵੀ ਮੈਨੂੰ ਸੇਵਾ ਦਾ ਮੌਕਾ ਮਿਲਿਆ ਤੇ ਮੈਂ ਸਾਰਿਆਂ ਦੀ ਉਮੀਦਾਂ ਤੇ ਪੂਰਾ ਖਰੇ ਉਤਰੂੰਗਾ। ਮੈਂ, ਮੇਰਾ ਪਰਿਵਾਰ ਡਟ ਕੇ ਇਸ ਕੰਮ ਵੱਲ ਲੱਗ ਜਾਂਗੇ ਤੇ ਵਾਰਡ ਨੰਬਰ ਅਠਤਾਲੀ ਦੀ ਛੋਟੀ ਤੋਂ ਛੋਟੀ ਸਮੱਸਿਆ ਨੂੰ ਹੱਲ ਕਰਨ ਦਾ ਸਾਡਾ ਵੱਡਾ ਮੋਟਿਵ ਹੋਊਗਾ ਤੇ ਇਸ ਵਾਰਡ ਨੂੰ ਇੱਕ ਐਗਜ਼ਾਮਪਲ ਦੀ ਤੌਰ ਤੇ ਅਸੀਂ ਲੈ ਕੇ ਜਾਵਾਂਗੇ ਕਿ ਐਦਾਂ ਇੱਕ ਕਾਉਂਸਲਰ ਨੂੰ ਕੰਮ ਕਰਨਾ ਚਾਹੀਦਾ ਹੈ। ਮੈਂ ਸਾਰਿਆਂ ਨੂੰ ਇੱਕ ਛੋਟੀ ਬੇਨਤੀ ਕਰਦਾ ਵੀ ਆਪਣੇ ਬੱਚੇ ਨੂੰ, ਆਪਣੇ ਭਰਾ ਨੂੰ ਜ਼ਰੂਰ ਵੋਟ ਪਾਓ ਤੇ ਵੱਡੀ ਤੋਂ ਵੱਡੀ ਮਾਰਜਨ ਨਾਲ ਜਿਤਾਓ ਤੇ ਬਾਕੀ ਮੇਰਾ ਕੰਮ ਹੈ, ਮੇਰੀ ਜ਼ਿੰਮੇਵਾਰੀ। ਤੁਸੀਂ ਮੈਨੂੰ ਜਿੱਥੇ ਖੜਾ ਕਰੋਗੇ, ਜਿਹੜਾ ਛੋਟੇ ਤੋਂ ਛੋਟਾ ਕੰਮ, ਵੱਡੇ ਤੋਂ ਵੱਡਾ ਕੰਮ, ਉਹ ਮੇਰੀ ਸਿਰਦਰਦੀ ਹੈ ਤੁਹਾਡੀ।
ਤੁਸੀਂ ਚੋਣ ਲੜ ਰਹੇ ਹੋ, ਸੀਵਰੇਜ ਤੇ ਪਾਣੀ ਦੀ ਸ਼ਹਿਰ ਵਿੱਚ ਬਹੁਤ ਵੱਡੀ ਸਮੱਸਿਆ, ਜਿਸ ਨੂੰ ਲੈ ਕੇ ਲਗਾਤਾਰ ਲੋਕਾਂ ਵੱਲੋਂ ਪ੍ਰਦਰਸ਼ਨ ਵੀ ਕੀਤੇ ਜਾਂਦੇ ਆ, ਕਿਵੇਂ ਠੀਕ ਕੀਤਾ ਜਾਵੇ?
ਧੰਨਵਾਦ। ਦੇਖੋ ਜੀ, ਮੇਰੇ ਟੱਚ 'ਚ ਬਹੁਤ ਵੱਡੇ ਤੇ ਵਧੀਆ ਟਾਊਨ ਪਲੈਨਰਸ ਤੇ ਆਰਕੀਟੈਕਟਸ ਨੇ। ਜਿੱਥੇ ਮੈਂ ਪੜ੍ਹਿਆ, ਮੇਰੇ ਬਹੁਤ ਖਾਸ ਮਿੱਤਰ ਨੇ, ਯੰਗ ਲੋਕ ਨੇ, ਯੁਵਾ ਨੇ, ਜਿਨ੍ਹਾਂ ਨੇ ਇਸ ਚੀਜ਼ ਦੀ ਗੂੜ੍ਹੀ ਪੜ੍ਹਾਈ ਕੀਤੀ ਹੈ ਵੀ ਇਸ ਚੀਜ਼ ਦਾ ਕਿੱਦਾਂ ਹੱਲ ਕੀਤਾ ਜਾ ਸਕਦਾ ਟੈਕਨੀਕਲ ਵੇ 'ਚ। ਆਪਾਂ ਐ ਨਹੀਂ ਵੀ ਆਪਾਂ ਆਪਣੀ ਮਰਜ਼ੀ ਨਾਲ ਇੱਥੋਂ ਪਾਈਪ ਕੱਢ ਦਿੱਤੀ ਜੀ, ਇਹ ਕਰਤਾ। ਆਪਾਂ ਇੰਨੇ ਸਾਲਾਂ ਤੋਂ ਇਹੀ ਕਰਦੇ ਆ ਰਹੇ ਹਾਂ ਤੇ ਕੋਈ ਹੱਲ ਨਹੀਂ ਨਿਕਲਿਆ ਜੀ ਇਸ ਚੀਜ਼ ਦਾ। ਆਪਾਂ ਇਸ ਚੀਜ਼ ਨੂੰ ਇੱਕ ਟੈਕਨੀਕਲ ਵੇ ਨਾਲ ਤੇ ਇੱਕ ਸਾਇੰਸ ਨਾਲ ਇਹਦਾ ਹੱਲ ਲੱਭਾਂਗੇ। ਜਿਹੜੇ ਮੇਰੇ ਵੀਰ ਮਿੱਤਰ ਨੇ, ਜਿਹੜੇ ਇਸ ਫੀਲਡ 'ਚ ਮਹਾਰਤ ਰੱਖਦੇ ਨੇ, ਉਹ ਮੇਰੇ ਨਾਲ ਪੂਰੀ ਸਹਿਮਤੀ ਨਾਲ ਜੁੜੇ ਹੋਏ ਨੇ ਤੇ ਮੈਂ ਆਸ਼ਵਾਸਨ ਦਿੰਦਾ ਵੀ ਇੱਕ ਸਾਲ ਹੈਗਾ ਜੀ, ਇੱਕ ਸਾਲ ਦਾ ਤੁਸੀਂ ਮੈਨੂੰ ਮੌਕਾ ਦਿਓ। ਇੱਕ ਸਾਲ ਦੇ ਮੌਕੇ ਬਾਅਦ ਤੁਹਾਨੂੰ ਪਤਾ ਲੱਗ ਜੂਗਾ ਕਿ ਮੇਰਾ ਕੰਮ ਕਰਨ ਦਾ ਤੌਰ ਤਰੀਕਾ ਕੀ ਹੈ। ਬਾਅਦ ਚੋਂ ਤੁਸੀਂ ਡਿਸਾਈਡ ਕਰਨਾ ਵੀ ਅਹ, ਕੀ ਅੱਗੇ ਲੈ ਕੇ ਜਾਣਾ ਹੈ। ਹੁਣ ਸਿਰਫ ਇੱਕ ਸਾਲ ਦਾ ਮੌਕਾ ਹੈਗਾ।
ਤੇ ਤੁਸੀਂ ਦੇਖੋਗੇ ਵੀ ਕਿਵੇਂ ਇਹ ਵਾਟਰ ਸੀਵਰੇਜ ਦੀ ਪ੍ਰੋਬਲਮ ਜਾਂ ਛੋਟੀ ਛੋਟੀ ਪ੍ਰੋਬਲਮ, ਗਲੀ ਨਾਲਿਆਂ ਦੀ ਪ੍ਰੋਬਲਮ, ਲਾਈਟਿੰਗ ਦੀ ਪ੍ਰੋਬਲਮ, ਕਿੱਦਾਂ ਅਸੀਂ ਪ੍ਰੋਪਰ ਮੈਥਡਸ ਨਾਲ ਇਹਨੂੰ ਠੀਕ ਕਰਾਂਗੇ with proper education. Thank you.
ਦੇਖੋ, ਸਾਡੀ ਪਾਰਟੀ ਨੇ, ਸਾਡੇ ਮਾਨਯੋਗ ਸੀਐਮ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ, ਰਾਘਵ ਚੱਢਾ ਜੀ ਨੇ ਤੇ ਪੂਰੀ ਪਾਰਟੀ ਦੇ ਵਰਕਰ ਨੇ, ਸਭ ਨੇ ਸਾਡੇ ਤੇ ਵਿਸ਼ਵਾਸ ਜਤਾਇਆ। ਸਾਨੂੰ ਇਸ ਜਿਮਨੀ ਚੋਣ ਦੇ ਵਿੱਚ ਮੌਕਾ ਮਿਲਿਆ। ਮੈਂ ਆਪਦੇ ਵੱਲੋਂ, ਪਰਿਵਾਰ ਵੱਲੋਂ, ਪਾਰਟੀ ਵੱਲੋਂ ਸਭ ਨੂੰ ਇਸ ਏਰੀਏ ਦੇ ਵਿੱਚ ਵਿਸ਼ਵਾਸ ਦਿਵਾਉਣਾ ਹੈ ਵੀ ਜੋ ਵੱਧ ਤੋਂ ਵੱਧ ਅਸੀਂ ਇਸ ਏਰੀਏ ਦੇ ਵਿੱਚ, ਵਾਰਡ ਦੇ ਵਿੱਚ ਇਸ ਦੀ ਨੁਹਾਰ ਨੂੰ ਚੇਂਜ ਕਰਨ ਵਾਸਤੇ ਜੋ ਮਿਹਨਤ ਕਰ ਸਕਦੇ ਹਾਂ, ਉਹ ਕਰਾਂਗੇ। ਜੋ ਛੋਟੀ ਤੋਂ ਛੋਟੀ ਪ੍ਰੋਬਲਮ ਹੈ, ਵੱਡੀ ਤਾਂ ਬਹੁਤ ਅਲੱਗ ਗੱਲ ਹੈ, ਛੋਟੀ ਤੋਂ ਛੋਟੀ ਪ੍ਰੋਬਲਮ ਨੂੰ ਬਹੁਤ ਹੀ ਵੱਡੇ ਲੈਵਲ ਤੇ ਲਿਜਾਣਾ ਪਵੇ, ਅਸੀਂ ਲੈ ਕੇ ਜਾਵਾਂਗੇ। ਜਿਵੇਂ ਕਿ ਸਾਰੇ ਬਠਿੰਡਾ ਵਾਸੀ ਨੂੰ ਪਤਾ ਹੈ ਵੀ ਮੇਰਾ ਪ੍ਰੇਮ ਥੱਲੋਂ, ਮਤਲਬ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੱਕ ਸਭ ਨਾਲ ਬਹੁਤ ਅੱਛਾ ਹੈ ਔਰ ਜਿਹੜੀ ਚੀਜ਼ ਆਮ ਤੌਰ ਤੇ ਕੋਈ ਦਸ ਦਿਨ, ਪੰਦਰਾਂ ਦਿਨ ਜਾਂ ਮਹੀਨੇ 'ਚ ਹੁੰਦੀ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਕੋਈ ਦੋ ਦਿਨਾਂ 'ਚ, ਇੱਕ ਦਿਨ ਜਾਂ ਘੰਟੇ 'ਚ ਹੋਵੇ, ਕਿਉਂਕਿ ਪ੍ਰੇਮ ਇੰਨਾ ਅੱਛਾ ਬਣਿਆ ਹੋਇਆ ਸਭ ਨਾਲ, ਤਾਂ ਬਹੁਤ ਜਲਦੀ ਉਸ ਨੂੰ ਦੂਰੀਆਂ ਜਿਹੜੀਆਂ ਹੈਗੀਆਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਸ ਵਾਰਡ ਦੇ ਵਿੱਚ ਜਿਵੇਂ ਕਿ ਥੋੜਾ ਮੈਨੂੰ ਕੱਲ, ਮੈਂ ਪਹਿਲੇ ਦਿਨ ਹੀ ਪੇਪਰ ਭਰੇ ਸੀ ਸਾਡੇ ਪਰਿਵਾਰ ਨੇ, ਜੇ ਕੋਈ ਪ੍ਰੋਬਲਮ ਕੋਈ ਪਾਣੀ ਦੀ ਜਾਂ ਕੋਈ ਸੀਵਰੇਜ ਦੀ ਜਾਂ ਕਿਸੇ ਦੇ ਕੋਈ ਨਕਸ਼ੇ ਦੀ ਜਾਂ ਕੋਈ ਰੋਡ ਦੀ ਜਾਂ ਕੋਈ ਗਲੀ ਦੀ, ਮੈਂ ਕੋਈ ਵੀ ਪ੍ਰੋਬਲਮ ਹੈ ਜਾਂ ਕਿਸੇ ਦੀ ਕੋਈ ਪਰਸਨਲ ਪ੍ਰੋਬਲਮ ਹੈ, ਉਹ ਬਹੁਤ ਹੀ ਜਲਦੀ, ਬਹੁਤ ਹੀ ਸੂਝਵਾਨ ਤਰੀਕੇ ਨਾਲ ਜੋ ਸਾਰੇ ਟੀਮ ਸਾਡੀ ਲੈ ਕੇ ਚੱਲੀ, ਜੋ ਪ- ਸਾਡੇ ਆਮ ਆਦਮੀ ਪਾਰਟੀ ਦੇ ਵਰਕਰ, ਚੇਅਰਮੈਨ ਸਾਹਿਬ, ਉਹ ਸਾਨੂੰ ਗਾਈਡ ਵੀ ਕਰ ਰਹੇ ਨੇ, ਉਹ ਇੰਨੀ ਫਾਸਟ ਤਰੀਕੇ ਨਾਲ ਅਸੀਂ ਉਹਨੂੰ ਖਤਮ ਕਰਾਂਗੇ ਚੀਜ਼ਾਂ ਨੂੰ ਔਰ ਜਿਹੜੀ ਚੀਜ਼ ਕੰਮ ਕਰਨ ਵਾਲੇ ਆ, ਉਹ ਫਾਸਟ ਤਰੀਕੇ ਨਾਲ ਸ਼ੁਰੂ ਕਰਾਂਗੇ।
ਜਿਹੜਾ ਵਿਕਾਸ ਆ, ਉਹ ਵਾਰਡ ਤੱਕ ਹੀ ਸੀਮਤ ਰੱਖਿਆ ਜਾਊਗਾ ਕਿ ਪੂਰੇ ਸ਼ਹਿਰ 'ਚ ਵੀ ਬਹੁਤ ਸਮੱਸਿਆਵਾਂ ਨੇ, ਉਹਨੂੰ ਅੱਗੇ ਵਧਾਇਆ ਜਾਊ?
ਦੇਖੋ, ਸਾਨੂੰ ਹੁਣ ਮੈਂ ਦੱਸੀ ਨਾ ਬਾਰ-ਬਾਰ ਇਕੱਲੇ ਵਾਰਡ ਤੱਕ ਕਿਉਂ? ਕਿਉਂਕਿ ਪਾਰਟੀ ਦੇ ਕੋਲ ਇੱਥੇ ਐਮਐਲਏ ਸਾਹਿਬ ਵੀ ਸਾਡੇ ਨੇ, ਸਾਡੇ ਇੱਥੇ ਆਮ ਮੈਂ ਮੈਂ ਜਿਵੇਂ ਮੈਨੂੰ ਇੱਕ ਅਹੁਦਾ ਮਿਲਿਆ, ਸਾਡੇ ਸਾਰੇ ਡਿਪਾਰਟਮੈਂਟ ਦੇ ਚੇਅਰਮੈਨ ਸਾਹਿਬ ਨੇ, ਉਹ ਸਾਰੇ ਦੇਖੋ ਤੁਸੀਂ ਹੁੰਮ ਹੁਮਾ ਕੇ ਪੂਰੀ ਜ਼ੋਰ ਲਾ ਰਹੇ ਨੇ। ਔਰ ਤੁਸੀਂ ਇਹ ਦੇਖੋਗੇ ਵੀ ਜਦੋਂ ਸਾਰੇ ਡਿਪਾਰਟਮੈਂਟਾਂ ਦੇ ਚੇਅਰਮੈਨ ਇੱਥੇ ਨੇ ਤੇ ਅਸੀਂ ਜੋ ਵੀ ਪ੍ਰੋਬਲਮਸ ਹੈਗੀਆਂ, ਇਕੱਲੇ ਵਾਰਡ ਤਾਂ ਚਲੋ ਵਾਰਡ ਤੁਹਾਡੀ ਪ੍ਰਾਇੋਰਟੀ ਹੋਣੀ ਹੋਣੀ ਹੈ, ਉਹ ਸਾਰੀਆਂ ਦੂ- ਜਿਹੜੀਆਂ ਪ੍ਰੋਬਲਮਸ ਹੈਗੀਆਂ, ਅਸੀਂ ਬਠਿੰਡੇ ਲੈਵਲ ਤੇ ਵੀ ਜੇ ਅਸੀਂ ਕਰ ਸਕਦੇ ਹੋਏ, ਉਹ ਜ਼ਰੂਰ ਕਰਾਂਗੇ।